ਵਕਤ ਅਸੀਂ ਮੌਜੂਦ ਹਾਂ ਜਲੰਧਰ ਦੇ ਮਾਡਲ ਟਾਊਨ ਵਿੱਚ, ਜਿੱਥੇ ਕਿ ਪਿਛਲੇ ਹਫਤੇ ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਵੱਲੋਂ 30 ਸੈਲਾਨੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਸੇ ਦੇ ਮੱਦੇਨਜ਼ਰ ਅੱਜ ਜਲੰਧਰ ਮਾਡਲ ਟਾਊਨ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ।
ਪਾਕਿਸਤਾਨ
ਸ਼ਰਮ ਕਰੋ!
ਹਿੰਦੁਸਤਾਨ ਹਿੰਦੁਸਤਾਨ ਹਿੰਦੁਸਤਾਨ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
पाकिस्तान
ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
हत्यारे को हत्यारे को पाकिस्तान पाकिस्तान हत्यारे को हत्यारे को पाकिस्तान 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 हत्यारे को हत्यारे को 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 पाकिस्तान पाकिस्तान हत्यारे को हत्यारे को
ਸਜ਼ਾ ਕਰੋ! ਸਜ਼ਾ ਦਿਓ! ਮੁਰਦਾਬਾਦ! ਮੁਰਦਾਬਾਦ! ਸਜ਼ਾ ਦਿਓ! ਸਜ਼ਾ ਦਿਓ! ਮੁਰਦਾਬਾਦ! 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 ਸਜ਼ਾ ਦਿਓ! ਸਜ਼ਾ ਦਿਓ! ਮੁਰਦਾਬਾਦ! ਸਜ਼ਾ ਦਿਓ! ਸਜ਼ਾ ਦਿਓ! ਮੁਰਦਾਬਾਦ! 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 ਮੁਰਦਾਬਾਦ! ਸਜ਼ਾ ਦਿਓ! ਸਜ਼ਾ ਦਿਓ! ਮੁਰਦਾਬਾਦ!
भारत माता की जय! भारत माता की जय! भारत माता की जय! पाकिस्तान मुर्दाबाद! पाकिस्तान मुर्दाबाद! हत्यारे को सजा दो! हत्यारे को सजा दो! हत्यारे को सजा दो! पाकिस्तान मुर्दाबाद! भारत माता की जय! भारत माता की जय! भारत माता की जय! भारत माता की जय! पाकिस्तान मुर्दाबाद! पाकिस्तान मुर्दाबाद! हत्यारे को सजा दो! हत्यारे को सजा दो! पाकिस्तान मुर्दाबाद!
ਭਾਜੀ, ਮੇਰੀ ਵੀ ਗਿਣਤੀ ਹੈ।
मुर्दाबाद!
ਨਹੀਂ ਭਾਜੀ।
हत्यारे को सजा दो! पाकिस्तान मुर्दाबाद! पाकिस्तान
ਪਾਕਿਸਤਾਨ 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 भारत माता की भारत माता की भारत माता की ਪਾਕਿਸਤਾਨ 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 भारत माता की भारत माता की भारत माता की ਪਾਕਿਸਤਾਨ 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 ਭਾਰਤ ਮਾਤਾ।
ਮੁਰਦਾਬਾਦ! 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 ਜੈ! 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 ਮੁਰਦਾਬਾਦ! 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 ਜੈ! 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 ਮੁਰਦਾਬਾਦ! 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 ਮੁਰਦਾਬਾਦ!
ਨਾਲ ਹੀ ਨਾਲ ਗੱਲਬਾਤ ਵੀ ਕਰਾਂਗੇ ਕਿ ਜਿਹੜਾ ਮਾਮਲਾ ਹੋਇਆ ਹੈ, ਲੋਕ ਜਿਹੜੇ ਜਲੰਧਰ ਦੇ ਲੋਕ ਵੀ ਇਸ ਮਾਮਲੇ ਨੂੰ
ਇਸ ਚੀਜ਼ ਦੀ ਨਿੰਦਾ ਕਰਦੇ ਹਾਂ ਕਿ ਜੋ ਹਮਲੇ ਹੋਏ ਨੇ, ਬਿਲਕੁਲ ਗਲਤ ਹੋਏ ਨੇ। ਅਸੀਂ ਉਹਦੇ ਅਗੇਂਸਟ ਐਜੀਟੇਸ਼ਨ ਕਰ ਰਹੇ ਹਾਂ ਔਰ ਅਸੀਂ ਦੋ ਐਸੋਸੀਏਸ਼ਨਸ ਇਸ ਵੇਲੇ ਇੱਥੇ ਇਕੱਠੇ ਹੋਏ ਹਾਂ from Jalandhar, from PATA and TAI, ਟਰੈਵਲ ਏਜੰਟਸ ਐਸੋਸੀਏਸ਼ਨ ਆਫ ਇੰਡੀਆ ਤੇ ਪੰਜਾਬ ਟਰੈਵਲ ਏਜੰਟਸ ਐਸੋਸੀਏਸ਼ਨ। ਤੇ ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਔਰ ਅਸੀਂ ਉਹਦੇ ਅਗੇਂਸਟ ਹੀ ਐਜੀਟੇਸ਼ਨ ਕਰ ਰਹੇ ਹਾਂ।
ਆਓ ਜੀ, ਪ੍ਰਧਾਨ ਜੀ ਨੂੰ, ਪ੍ਰਧਾਨ ਜੀ ਆਓ। ਲਓ ਜੀ, ਆਓ ਜੀ ਪ੍ਰਧਾਨ।
ਸਰ, ਤੁਹਾਡਾ ਨਾਮ? ਆਪਣਾ ਨਾਮ?
ਮੈਂ ਗੁਰਬਖਸ਼ ਸਿੰਘ ਗਿੱਲ, ਪ੍ਰੈਜ਼ੀਡੈਂਟ, ਪੰਜਾਬ ਟਰੈਵਲ ਏਜੰਟ ਐਸੋਸੀਏਸ਼ਨ। ਅੱਜ ਅਸੀਂ ਟਰੈਵਲ ਏਜੰਟ ਐਸੋਸੀਏਸ਼ਨ ਆਫ ਇੰਡੀਆ ਦੇ ਮੈਂਬਰਸ ਦੇ ਨਾਲ ਇਹ ਕੈਂਡਲ ਮਾਰਚ ਕੱਢ ਰਹੇ ਹਾਂ। ਇਹ ਕੈਂਡਲ ਮਾਰਚ ਦਾ ਮਕਸਦ ਇਹ ਹੈਗਾ ਵੀ ਅਸੀਂ ਜਿਹੜੇ ਪਹਿਲਗਾਮ ਟੈਰੋਰਿਜ਼ਮ ਅਟੈਕ ਦੇ ਵਿਕਟਮ ਹੋਏ ਆ, ਉਹਨਾਂ ਦਾ ਅਸੀਂ ਸਾਥ ਦੇਣਾ ਚਾਹੁੰਦੇ ਹਾਂ, ਉਹਨਾਂ ਦੀਆਂ ਫੈਮਲੀਆਂ ਦੇ ਨਾਲ ਸਹਾਨੁਭੂਤੀ ਦੇਣਾ ਚਾਹੁੰਦੇ ਹਾਂ। ਉਸ ਤੋਂ ਇਲਾਵਾ ਅਸੀਂ ਪੀਸ, ਅਮਨ ਤੇ ਸ਼ਾਂਤੀ ਲਈ ਇਹ ਕੈਂਡਲ ਮਾਰਚ ਕੱਢਣਾ ਚਾਹੁੰਦੇ ਹਾਂ। ਉਸ ਤੋਂ ਇਲਾਵਾ ਅਸੀਂ ਸਰਕਾਰ ਲਈ ਅੱਗੇ ਰਿਕੁਐਸਟ ਕਰਨਾ ਚਾਹੁੰਦੇ ਹਾਂ ਵੀ ਇਹ ਜਿਹੜੇ ਲੋਕਾਂ ਨੇ ਇਹ ਟੈਰੋਰਿਜ਼ਮ ਫੈਲਾਈ ਆ, ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਜੈ ਹਿੰਦ।
ਇਹ ਸੀਗੇ
ਪਾਕਿਸਤਾਨ।